ਇੱਥੋਂ ਲੈ ਕੇ ਨਹਿਰ ਤੱਕ ਜਿੱਥੋਂ ਆਪਾਂ ਆਏ ਜੀ, ਸਾਰਾ ਝੋਨਾ।
ਵੀ ਹੋਰ ਤਾਂ ਜ਼ਿਆਦਾ ਜ਼ਿਮੀਂਦਾਰ ਖਰਚੇ ਆਪਦੇ ਕੀਤੀ ਖੜੇ ਸੀ ਫਸਲਾਂ ਤੇ, ਹੁਣ ਤਾਂ ਆਮਦਨ ਇੱਕ ਦੋ ਸਪਰੇਆਂ ਮਾਰਦੀ ਥੋੜਾ ਥੋੜਾ।
ਕੀ ਹਾਲ ਬਈ?
ਇਹ ਪਾਣੀ ਮੋਟਰ ਨਾਲ ਕਿਵੇਂ ਚਕੀਚੂਗਾ ਉਹਨਾਂ? ਮੋਟਰਾਂ ਚਾਹੀਦੀਆਂ ਹੋਰ?
ਮੋਟਰਾਂ ਪਾ ਲੈਣੀਆਂ ਜੀ।
ਆ ਮੁੰਡਿਆਂ ਨੂੰ ਪੁੱਛਣਾ ਜੀ, ਮੁੰਡਿਆਂ ਨੂੰ। ਹੋਰ ਕੀ ਚਾਹੀਦਾ ਮੋਟਰ ਫਿਰ ਕਿੱਥੇ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਇਆ ਕਿ ਸਾਡੀ ਸਾਰ ਲਈ ਕੱਲ੍ਹ ਦੀ, ਨਹੀਂ ਤਾਂ ਸਰਕਾਰ ਨੇ ਤਾਂ ਨਾ, ਇਹ ਤਾਂ ਤੁਸੀਂ ਲਈ ਤਾਂ ਸਰਕਾਰ ਵੀ ਅੱਜ ਤੁਰੀ ਜਾਂਦੀ ਹੈ।
ਬਹੁਤ ਬਹੁਤ ਤੁਹਾਨੂੰ ਵਧਾਈਆਂ ਸਰ, ਤੁਸੀਂ ਅਸੀਂ ਸਾਡੀ ਸਾਰ ਲਈ। ਨਹੀਂ ਨਹੀਂ, ਸਾਡਾ ਫਰਜ਼ ਬਣਦਾ,
ਨਹੀਂ ਨਹੀਂ, ਉਹੀ ਤਾਂ ਗੱਲ ਹੈ ਵੀ ਐਮਐਲਏ ਸਰਪੰਚ ਕੋਈ ਵੀ ਆਪਾਂ ਚੁਣਨੇ ਆ ਕਾਹਦੇ ਵਾਸਤੇ, ਜੇ ਕੋਈ ਦੁੱਖ ਸੁੱਖ ਚ ਨਹੀਂ ਖੜਦਾ ਉਹ ਫਿਰ ਕਾਹਦਾ।
ਇੱਕ
ਤੁਹਾਡਾ ਪਿਆਰ ਹੈ।
ਹਾਂਜੀ,
ਐਮਐਲਏ ਸਾਹਿਬ ਪੁੱਛ ਰਹੇ ਸੀ ਆਪਾਂ ਨੂੰ ਕੋਈ ਹੋਰ ਕੀ ਟਰੈਕਟਰ
ਇਹ ਹੋਰ ਟਰੈਕਟਰਾਂ ਦੀ ਲੋੜ ਹੈਗੀ ਹੈ।
ਜੇ ਤਿੰਨ ਟਰੈਕਟਰ ਹੋਰ ਉਪਲਬਧ ਹੋ ਸਕਦੇ ਨੇ ਬਸ ਠੀਕ ਹੈ, ਤਿੰਨ ਬਸ ਤਿੰਨ ਟਰੈਕਟਰ ਹੋਰ, ਬਸ ਧੰਨਵਾਦ।
ਮੈਂ ਕਿਹਾ ਹੋ ਗਏ, ਅੱਜ ਸ਼ਾਮ ਨੂੰ ਵੀ ਤਿੰਨ ਹੋਰ ਪਹੁੰਚਦਾ ਕਰਨਾ। ਹੋਰ ਤਿੰਨ ਹੈਗੇ, ਜੇਸੀਬੀਆਂ ਵੀ ਹੈਗੀਆਂ, ਜੋ ਚਾਹੀਦਾ ਤੁਸੀਂ ਲਾ ਜਿੰਨੇ ਦਿਨ ਮਰਜ਼ੀ ਚਲਾਓ, ਡੀਜ਼ਲ ਦੀ ਪਰਵਾਹ ਨਾ ਕਰੋ, ਸਾਰਾ ਕੁਝ ਅਸੀਂ ਕਰਾਂਗੇ, ਬੇਫਿਕਰ ਹੋ।
ਠੀਕ ਹੈ ਜੀ, ਬਸ ਸਾਨੂੰ ਤਿੰਨ ਟਰੈਕਟਰ ਹੋਰ ਆ ਜਾਣ, ਬਸ ਤਿੰਨ ਚਾਰ ਟਰੈਕਟਰ ਹੋਰ ਆ ਜਾਣ। ਠੀਕ ਹੈ ਜੀ, ਬਹੁਤ
ਜੇਸੀਬੀ ਦਾ ਉਹਨਾਂ ਸ਼ਰਮੋ ਸ਼ਰਮੋ ਹੁਣ ਕਾਗਜ਼ ਦਿੱਤੀ।
ਨਹੀਂ, ਮੈਂ ਭੇਜੀ ਤੁਹਾਨੂੰ ਜੇਸੀਬੀ।
ਬਸ ਤਿੰਨ ਚਾਰ ਟਰੈਕਟਰ ਸਾਡੇ ਹੋਰ ਆ ਜਾਣ ਤਾਂ ਬਸ ਸਾਡੇ
ਨਹੀਂ ਆਈ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਕਿਆ
ਲਓ ਮੜਾ ਮਾਰੋ ਫੋਨ, ਐਵੇਂ ਵੈਸੇ ਹੀ ਜਾਂਦੇ।
ਯਾਰ ਜਦੋਂ ਤੁਹਾਡਾ ਕੋਈ ਆਇਆ ਸੀ ਹਾਲ ਤੱਕ
ਇੱਥੇ ਕਹਿੰਦੇ ਸਾਡਾ ਪਿੰਡ ਪਾਣੀ ਕੱਢੋ, ਇਸ ਨੂੰ ਚਾਹੁੰਦੇ ਵੀ ਸਾਡਾ ਪਿੰਡ ਗਰੀਬ ਬੰਦੇ
ਰਾਣਾ ਪਾਣੀ ਆਪਾਂ ਪਾਣੀ ਕਢਾਈਏ, ਬਸ ਪੋਲਿਟਿਕਸ ਨਾ ਕਰੋ।
ਆਵਲਾ ਸਾਹਿਬ ਚਾਰ ਚਾਰ ਕਿੱਲੇ ਵਾਲੇ ਜ਼ਿਮੀਂਦਾਰ ਕੋਈ ਦੋ ਕਿੱਲੇ ਕਿਸੇ ਨੇ ਠੇਕੇ ਤੇ ਲਈ
ਕਿਸੇ ਕੋਲ ਟਰੈਕਟਰ ਸੰਦ ਹੀ ਨਹੀਂ ਹੈਗੇ ਜੀ।
ਆ ਛੱਡੋ ਇੱਕ।
ਸਾਰਿਆਂ ਦਾ ਸਾਰੇ ਮਿਲ ਜੁਲ ਕੇ ਜਿਹੜਾ ਆਹ ਪਾਣੀ ਦੀ ਮਾਰ ਹੈ, ਇੱਥੋਂ ਇੱਥੋਂ ਬਚਾ ਕੇ ਪਿੰਡ ਦਾ ਪਾਣੀ ਬਾਹਰ ਕੱਢਣਾ, ਸੇਮ ਨਾਲੇ 'ਚ ਸੁੱਟਣਾ ਸਾਡੀ ਜ਼ਿੰਮੇਵਾਰੀ ਹੈ। ਪਿੰਡ ਵਾਲੇ ਸਾਰਿਆਂ ਦਾ ਬਹੁਤ ਧੰਨਵਾਦ, ਸਾਰੇ ਆਪਦਾ ਕੰਮਕਾਜ ਛੱਡ ਕੇ ਆਪਦੇ ਸੰਦਾਂ ਨਾਲ ਲੱਗੇ ਹੋਏ ਆ ਪਾਣੀ ਕੱਢਣ ਵਾਸਤੇ, ਔਰ ਐਵੇਂ ਹੀ ਕਰੀਏ ਔਰ ਜਲਦੀ ਤੋਂ ਜਲਦੀ ਇਹ ਪਾਣੀ ਬਾਹਰ ਕੱਢੀਏ।
ਆਵਲਾ ਸਾਹਿਬ, ਨੁਕਸਾਨ ਕਿੰਨਾ ਕੁ, ਕਿੰਨੇ ਕੁ?
ਬਹੁਤ ਨੁਕਸਾਨ ਹੈ, ਤਕਰੀਬਨ ਦੋ ਹਜ਼ਾਰ ਏਕੜ ਤੋਂ ਉੱਤੇ ਦਾ ਨੁਕਸਾਨ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਇੱਕ ਲੱਖ ਰੁਪਇਆ ਮੁਆਵਜ਼ਾ ਜਿਹੜਾ ਦਿੱਤਾ ਜਾਏ ਜਿਹੜਾ ਫਸਲ ਦਾ, ਕਿਉਂਕਿ ਫਸਲਾਂ ਪੱਕਣ ਵਾਲੀਆਂ ਸੀ, ਪਾਣੀ ਨੇ ਖਰਾਬ ਕਰਤੀਆਂ, ਔਰ ਡੇਢ ਲੱਖ ਰੁਪਇਆ ਘੱਟੋ ਘੱਟ ਇੱਥੇ ਇਨਕਮ ਹੁੰਦੀ ਹੈ ਜਿਹੜੀ ਝੋਨੇ ਦੀ, ਉਹ ਲੋਕਾਂ ਨੂੰ ਇੱਥੇ ਪਬਲਿਕ ਨੂੰ ਦਿੱਤੀ ਜਾਣੀ ਚਾਹੀਦੀ।
ਜੀ ਜੀ। ਹੁਣ ਹਾਲਾਤ ਕੀ ਨੇ, ਕਿੰਨੀ ਕੁ ਦੇਰ ਤੱਕ ਪਾਣੀ ਨਿਕਲਣ ਦੀ ਉਮੀਦ?
ਦੇਖੋ, ਉਮੀਦ ਹੈ ਕਿ ਤਿੰਨ ਚਾਰ ਦਿਨ ਹੋਰ ਲੱਗਣਗੇ।
ਜੀ।
ਹੋਰ ਇਹਨਾਂ ਨੇ ਟਰੈਕਟਰਾਂ ਦੀ ਮੰਗ ਕੀਤੀ, ਉਹ ਵੀ ਅਸੀਂ ਜਲਦੀ ਅੱਜ ਸ਼ਾਮ ਤੱਕ ਹੋਰ ਭੇਜ ਦਿਆਂਗੇ ਇਹਨਾਂ ਨੂੰ ਟਰੈਕਟਰ। ਔਰ ਮੈਨੂੰ ਸਰਪੰਚ ਸਾਹਿਬ ਪਿੰਡ ਵਾਲਿਆਂ ਨੇ ਕਿਹਾ ਕਿ ਸਾਨੂੰ ਲੋੜ ਹੈ ਇੱਥੇ ਪਰਮਾਨੈਂਟ ਟਿਊਬਵੈੱਲ ਦੀ, ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਪਰਮਾਨੈਂਟ ਅਸੀਂ ਇੱਥੇ ਮੋਟਰਾਂ ਲਿਆ ਕੇ ਦਿੰਦੇ ਹਾਂ ਜੋ ਪਰਮਾਨੈਂਟ ਲੱਗੀਆਂ ਰਹਿਣ।
ਸਾਡਾ ਪਿੰਡ ਜੋ ਪਾਣੀ ਦੀ ਮਾਰ ਹੇਠ ਆਇਆ ਪਿਆ ਸੀ, ਉੱਥੇ ਅੱਜ ਸਾਡੇ ਕੋਲ ਆਵਲਾ ਸਾਹਿਬ ਪਹੁੰਚੇ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਚਾਰ ਟਰੈਕਟਰ ਪਹਿਲਾਂ ਵੇਚੇ ਸੀ ਤੇ ਪੰਜ ਟਰੈਕਟਰ ਹੋਰ ਸ਼ਾਮ ਤੱਕ ਵੇਚਣ ਦਾ ਸਾਡੇ ਨਾਲ ਵਾਅਦਾ ਕਰਕੇ ਚੱਲੇ ਆ। ਨਾਲ ਹੀ ਕੁਝ ਗੋਲਡੀ ਕੰਬੋਜ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਹੁਣ ਸ਼ਾਮ ਤੱਕ ਪਹਿਲਾਂ ਆਵਲਾ ਸਾਹਿਬ ਦੇ ਆਉਂਦੇ ਨੇ ਕਿ ਪਤਾ ਨਹੀਂ ਉਹਦੇ ਆਉਂਦੇ ਨੇ, ਤੇ ਕਿਉਂਕਿ ਆਵਲਾ ਸਾਹਿਬ ਦੇ ਤਾਂ ਪਹਿਲਾਂ ਹੀ ਸਾਡੇ ਕੋਲ ਪੰਜ ਟਰੈਕਟਰ ਚੱਲ।
ਨਹੀਂ ਨਹੀਂ, ਚਲੋ ਫਿਰ।
ਭਾਈ ਤੁਹਾਡਾ?
ਮੈਂ ਬਲਕਾਰ ਚੰਦ ਜੋਸਨ, ਸਾਬਕਾ ਚੇਅਰਮੈਨ ਪੰਜਾਬ। ਅੱਜ ਸਾਡੇ ਪਿੰਡ ਰਮਿੰਦਰ ਸਿੰਘ ਜੀ ਆਵਲਾ, ਐਕਸ ਐਮਐਲਏ ਜਲਾਲਾਬਾਦ ਪਹੁੰਚੇ ਨੇ, ਕਿਉਂਕਿ ਸਾਡੇ ਏਰੀਏ ਵਿੱਚ ਇੱਕ ਤਰੀਕ ਤੋਂ ਬਹੁਤ ਭਾਰੀ ਬਾਰਿਸ਼ ਹੋਈ ਔਰ ਬਾਰਿਸ਼ ਨਾਲ ਸਾਡੇ ਪਿੰਡ ਦਾ ਬਹੁਤ ਸਾਰਾ ਵੱਡਾ ਨੁਕਸਾਨ ਹੋਇਆ। ਤਕਰੀਬਨ ਹਜ਼ਾਰ ਕਿੱਲੇ ਦੇ ਲਗਭਗ ਸਾਡੇ ਜਿਹੜੇ ਪਿੰਡ ਦੀਆਂ ਫਸਲਾਂ ਨੇ, ਉਹ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ ਔਰ ਅਸੀਂ ਪਹਿਲੇ ਦਿਨ ਤੋਂ ਹੀ ਸਰਕਾਰ ਦੇ ਅੱਗੇ ਗੁਹਾਰ ਲਾ ਰਹੇ ਹਾਂ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਪਰ ਅੱਜ ਐਮਐਲਏ ਸਾਹਿਬ ਸਾਡੇ ਪਿੰਡ ਆਏ ਨੇ, ਉਹਨਾਂ ਨੇ ਟਰੈਕਟਰ, ਪੱਖੇ ਔਰ ਬਹੁਤ ਸਾਰਾ ਸਮਾਨ ਭੇਜਤਾ ਹੈ ਔਰ ਪਿੰਡ ਵਾਲਿਆਂ ਨੇ ਜੋ ਵੀ ਮੰਗ ਕੀਤੀ ਹੈ, ਸਾਨੂੰ ਪੱਖੇ ਚਾਹੀਦੇ ਨੇ, ਟਰੈਕਟਰ ਚਾਹੀਦਾ, ਡੀਜ਼ਲ ਚਾਹੀਦਾ ਹੈ, ਉਹ ਵੀ ਉਹਨਾਂ ਨੇ ਕਹਿਤਾ ਦੇਤਾ ਹੈ। ਤੇ ਅਸੀਂ ਆਵਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਸਾਡੀ ਸਾਰ ਲਈ।